ਪ੍ਰਵਾਸੀਆਂ ਦੀਆਂ ਰੇਹੜੀਆਂ ਤੋਂ ਜੂਸ ਪੀਣ ਵਾਲੇ ਦੇਖ ਲੈਣ ਇਹ ਖਬਰ। ਦੇਖੋ ਕਿਵੇਂ ਇਹ ਪ੍ਰਵਾਸੀ ਲੋਕਾਂ ਦੀ ਸਿਹਤ ਦੇ ਨਾਲ ਕਰਦੇ ਨੇ ਖਿਲਵਾੜ। ਪੰਜਾਬੀ ਬੰਦੇ ਨੇ ਬਣਾ ਲਈ ਵੀਡੀਓ ਤੇ ਲੋਕਾਂ ਨੂੰ ਕੀਤਾ ਹੈ ਸਾਵਧਾਨ। ਜੇਕਰ ਤੁਸੀਂ ਵੀ ਮੈਂਗੋ ਸ਼ੇਕ, ਬਨਾਨਾ ਸ਼ੇਕ ਜਾਂ ਫਿਰ ਰੇਹੜੀਆਂ ਤੋਂ ਜੂਸ ਪੀਂਦੇ ਹੋ ਤਾਂ ਸਾਵਧਾਨ ਹੋ ਜਾਓ ਅਤੇ ਪਹਿਲਾਂ ਇਹ ਖਬਰ ਜ਼ਰੂਰ ਦੇਖ ਲੈਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰਾਂ ਲੋਕਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ ਅਤੇ ਰੇਹੜੀਆਂ ਤੋਂ ਜੂਸ ਪੀਣ ਤੋਂ ਅਤੇ ਮੈਂਗੋ ਸ਼ੇਕ, ਬਨਾਨਾ ਸ਼ੇਕ ਪੀਣ ਤੋਂ ਬਚਣ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੋਕ ਜਿਹੜੇ ਨੇ ਉਹ ਰੇਹੜੀਆਂ ਤੋਂ ਜੂਸ ਪੀਣਾ ਜ਼ਿਆਦਾਤਰ ਪਸੰਦ ਕਰਦੇ ਨੇ। ਲੋਕ ਕਿਤੇ ਵੀ ਕਿਉਂ ਨਾ ਜਾਣ, ਭਾਵੇਂ ਉਹ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਹੋਣ, ਭਾਵੇਂ ਉਹ ਘਰ ਜਾ ਰਹੇ ਹੋਣ, ਭਾਵੇਂ ਬੱਚੇ ਸਕੂਲ ਜਾ ਰਹੇ ਹੋਣ ਜਾਂ ਫਿਰ ਜਿਹੜੇ ਬੱਚੇ ਨੇ ਉਹ ਕਾਲਜ ਜਾ ਰਹੇ ਹੋਣ ਜਾਂ ਫਿਰ ਨੌਜਵਾਨ ਜਿਹੜੇ ਨੇ ਉਹ ਆਪਣੀਆਂ ਨੌਕਰੀਆਂ ਦੇ ਉੱਤੇ ਜਾ ਰਹੇ ਹੋਣ, ਰਾਹ ਦੇ ਵਿੱਚ ਜਦੋਂ ਵੀ ਉਹਨਾਂ ਨੂੰ ਜੂਸ ਦੀ ਰੇਹੜੀ ਦਿਸਦੀ ਹੈ ਤਾਂ ਉਹ ਇਸ ਨੂੰ ਹੈਲਦੀ ਸਮਝ ਕੇ ਪੀ ਹੀ ਲੈਂਦੇ ਨੇ। ਪਰ ਹੁਣ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਵੀਡੀਓ ਦੱਸੀ ਜਾ ਰਹੀ ਹੈ ਤਰਨਤਾਰਨ ਦੀ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਰੇਹੜੀ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਲਗਾਇਆ ਗਿਆ ਸੀ। ਜੂਸ ਦੀ ਇਹ ਰੇਹੜੀ ਹੈ ਜਿਸ ਦੇ ਉੱਤੇ ਉਹ ਸ਼ੇਕਸ ਵੀ ਦਿੰਦਾ ਹੈ ਲੋਕਾਂ ਨੂੰ, ਬਨਾਨਾ ਸ਼ੇਕ, ਮੈਂਗੋ ਸ਼ੇਕ ਜਾਂ ਪਪਾਇਆ ਸ਼ੇਕ ਜਾਂ ਫਿਰ ਜੂਸ ਜਿਹੜਾ ਉਹ ਵੀ ਲੋਕਾਂ ਨੂੰ ਵੇਚਦਾ ਹੈ। ਪਰ ਇਸੇ ਦੌਰਾਨ ਜਦੋਂ ਇੱਕ ਸ਼ਖਸ ਇਸ ਦੀ ਰੇਹੜੀ ਦੇ ਉੱਤੇ ਆਉਂਦਾ ਹੈ ਤਾਂ ਉਸ ਦੇ ਵੱਲੋਂ ਅਚਾਨਕ ਕੇਲੇ ਦੇ ਹਾਲ ਦੇਖ ਲਏ ਜਾਂਦੇ ਨੇ, ਜਿਹੜੇ ਕੇਲੇ ਪਏ ਹੁੰਦੇ ਨੇ ਰੇਹੜੀ ਦੇ ਉੱਤੇ, ਜਿਹੜੇ ਕਿ ਉਸਨੇ ਲੋਕਾਂ ਨੂੰ ਹੀ ਪਿਲਾਉਣੇ ਸੀ। ਜੀ ਹਾਂ, ਸ਼ੇਕ ਬਣਾ ਕੇ ਇਹਨਾਂ ਕੇਲਿਆਂ ਦਾ ਉਹਨੇ ਲੋਕਾਂ ਨੂੰ ਹੀ ਪਿਲਾਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਸ ਸ਼ਖਸ ਨੇ ਦੇਖ ਲਿਆ। ਜਦੋਂ ਕੇਲਾ ਖੋਲ ਕੇ ਦੇਖਿਆ ਤਾਂ ਉਸ ਦੇ ਵਿੱਚ ਕੀੜੇ ਸਨ। ਜੀ ਹਾਂ, ਕੀੜੇ ਜਿਹੜੇ ਸਨ ਤੁਰਦੇ ਨਜ਼ਰ ਆਏ। ਜਦੋਂ ਬਾਕੀ ਕੇਲੇ ਜਿਹੜੇ ਸੀ ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਨੂੰ ਦੇਖਿਆ ਗਿਆ ਤਾਂ ਜ਼ਿਆਦਾਤਰ ਕੇਲੇ ਜਿਹੜੇ ਸੀ ਉਹ ਖਰਾਬ ਹੋਏ ਪਏ ਸੀ, ਗਲੇ ਹੋਏ ਸੀ ਤੇ ਉਹਨਾਂ ਦੇ ਵਿੱਚ ਕੀੜੇ ਜਿਹੜੇ ਸੀ ਉਹ ਤੁਰਦੇ ਹੋਏ ਨਜ਼ਰ ਆਏ। ਜਿਸ ਤੋਂ ਬਾਅਦ ਲੋਕਾਂ ਨੂੰ ਇਹੀ ਅਪੀਲ ਕੀਤੀ ਗਈ, ਇਹਨਾਂ ਜਿਹੜੇ ਵਿਅਕਤੀ ਸੀ ਉੱਥੇ ਜੂਸ ਪੀਣ ਗਏ ਸੀ, ਉਹਨਾਂ ਨੇ ਇਹੀ ਅਪੀਲ ਕੀਤੀ ਹੈ ਕਿ ਬਈ ਪ੍ਰਵਾਸੀਆਂ ਦੀ ਰੇਹੜੀਆਂ ਤੋਂ ਜੂਸ ਜਾਂ ਫਿਰ ਅਜਿਹੇ ਸ਼ੇਕ ਜਿਹੜੇ ਨੇ ਉਹ ਨਾ ਪੀਆ ਕਰੋ ਜਾਂ ਫਿਰ ਕਿਸੇ ਹੋਰ ਰੇਹੜੀ ਤੋਂ ਉਹਨਾਂ ਦੇ ਕੋਲੋਂ ਖਾਇਆ ਪੀਆ ਵੀ ਨਾ ਕਰੋ, ਕਿਉਂਕਿ ਇਹ ਲੋਕ ਜਿਹੜੇ ਨੇ ਉਹ ਸਫਾਈ ਵੀ ਨਹੀਂ ਰੱਖਦੇ ਤੇ ਨਾ ਹੀ ਲੋਕਾਂ ਦਾ ਖਿਆਲ ਰੱਖਦੇ ਨੇ ਸਿਹਤ ਦਾ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਸੋ ਸਾਨੂੰ ਹੁਣ ਜਾਗਰੂਕ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਅਸੀਂ ਆਪਣੇ ਨਾਲ ਕਿਸੇ ਵੀ ਵਿਅਕਤੀ ਨੂੰ ਖਿਲਵਾੜ ਨਾ ਕਰਨ ਦਈਏ, ਸਾਡੀ ਸਿਹਤ ਦੇ ਨਾਲ ਕਿਸੇ ਨੂੰ ਵੀ ਖਿਲਵਾੜ ਨਾ ਕਰਨ ਦਈਏ, ਸਾਡੇ ਬੱਚਿਆਂ ਦੀ ਸਿਹਤ ਦੇ ਨਾਲ ਕਿਸੇ ਨੂੰ ਵੀ ਖਿਲਵਾੜ ਨਾ ਕਰਨ ਦਈਏ। ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ ਜੋ ਕਿ ਤਰਨਤਾਰਨ ਤੋਂ ਸਾਹਮਣੇ ਆਈ ਹੈ।
ਆਹ ਰੇਹੜੀ ਦਾ ਭਾਊ ਵੇਖ ਲਓ ਜੂਸ ਪਿਆਉਣ ਡਿਆ ਜੀ, ਆਹ ਜਿਹੜਾ ਭਈਆ, ਤੇ ਆ ਆ ਕੇਲਿਆਂ ਦੇ ਵਿੱਚ ਕੀੜੇ ਪਏ ਆ। ਤਰਨਤਾਰਨ ਬਾਈਪਾਸ ਤੇ ਰੇਹੜੀ ਬਣਾਉਣ ਡਿਆ ਜੀ।
ਆ ਪੀ ਲਓ ਜੂਸ ਇਹਦੇ ਕੋ ਆ ਭਾਊ ਜੀ। ਆ ਕੀੜੇ ਆ ਕੀੜੇ ਪਏ ਜੇ, ਆ ਵੇਖ ਲਓ ਵਿੱਚ ਕੇਲਿਆਂ ਦੇ। ਆ ਕੇਲਿਆਂ ਦੇ ਵਿੱਚ ਕੀੜੇ ਪਏ ਤੇ ਇਹਦੇ ਵਿੱਚੋਂ ਪਿਉਣ ਡਿਆ ਏ।
ਆ ਵਿਖਾ ਸਾਰੇ ਕੇਲੇ।
ਆ ਸਾਰੇ ਕੇਲੇ ਦਿਖਾ ਰਹੇ।
ਸਾਰੇ ਵਿਖਾ, ਆ ਵਿਖਾ।
ਆ ਵੇਖ ਲਓ, ਸਾਰਿਆਂ ਨੂੰ ਕੀੜੇ ਪਏ।
ਇਹੋ ਪਈ
ਪੀ ਲਓ ਭਈਆਂ ਕੋ ਕੇਲੇ, ਪੀ ਲਓ ਭਈਆਂ ਕੋ ਤੇ ਉਹ ਭਈਆਂ ਕੋ ਪੀ ਲਓ ਜੂਸ। ਆ ਵੇਖੋ।
ਵਿਖਾ ਉਹ ਕਿਹੜਾ ਪਾ, ਵਿਖਾਈ ਮੈਨੂੰ ਕਿਹੜਾ ਕਿਹੜਾ।
ਆ ਕੀੜੇ ਪਏ ਵਿੱਚ ਕੇਲਿਆਂ ਦੇ ਤੇ।
ਵਿਖਾ, ਖੋਲੀ ਇਹਨੂੰ, ਖੋਲੀ ਇੱਕ ਮਿੰਟ।
ਆ ਗੁਰਾ ਵੇਖ, ਕੀੜੇ ਪਏ ਖਵਾ ਤੇ ਪਿਆ ਤੇ ਭੈਣ ਚੋਦ।
ਵਿਖਾ ਇੱਕ ਮਿੰਟ, ਇੱਕ ਮਿੰਟ, ਵਿਖਾ ਮੈਨੂੰ ਸਾਰੀਆਂ ਦੇ ਛਿੱਲਾਂ।
ਆ ਕੀੜੇ ਪਏ ਆ ਵਿੱਚ, ਵੇ ਗੁਆ ਵੇਖਦੇ ਆ, ਨਿਰੇ ਮੌਤ ਹੀ ਫੜ ਕੇ ਵੇਖ ਆ ਬੰਦਾ ਜੇ।
ਭਾਵੇਂ ਜੋ ਕੰਮ ਕੇਰਾ ਤੋਂ ਫਕੀਰਦਾ ਹੈ।
ਵਿਖਾ ਇਹਦੇ ਇੱਕ ਵੀ ਕੇਲਾ ਵਿਖਾ। ਸਾਰੇ ਕੇਲੇ ਦੇ ਕੀੜੇ ਪਏ। ਮੈਂ ਭੈਣ ਜਵਾਕ ਤੂੰ ਖਾ ਲਿਆ। ਆ ਵੇ, ਇੱਕ ਵੀ ਕੇਲਾ ਨਹੀਂ ਚੰਗਾ ਜਿਹੜੇ ਬਣਾਉਣ ਡੇ ਇਹਦੇ।
ਤੁਸੀਂ ਦੇਖ ਰਹੇ ਹੋ Live Punjabi TV.